ਹਾਂਜੀ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਵੀ ਕਿਸਾਨ ਭਰਾਵੋ 17 ਦਸੰਬਰ 2025। ਆਏ ਆ ਜੀ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ, ਵੇਹਣੇ ਕੀ ਰੇਟ ਆਂਦਾ ਅੱਜ ਤੂੜੀ ਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਲਾਈਵ ਨੂੰ। ਵੇਹਣੇ ਆ ਬਈ ਅੱਜ ਲਾਈਵ ਦੇ ਵਿੱਚ ਕੀ ਰੇਟ ਜਾਂਦੇ ਆ ਕੋਟਕਪੂਰਾ ਮੰਡੀ ਦੇ ਵਿੱਚ, ਤੇ ਲਾਈਵ ਨੂੰ ਸ਼ੇਅਰ ਕਰੀ ਚੱਲਿਆ ਕਰੋ। ਬਾਕੀ ਵੇਹਣੇ ਆ, ਆਜੋ ਕਿਸਾਨ ਭਰਾਵੋ। ਤੇ ਲਾਈਵ ਕਿਵੇਂ ਚੱਲਦਾ ਜਰੂਰ ਕਮੈਂਟ ਕਰਕੇ ਜੀ ਦੱਸ ਦਿਆ ਕਰੋ। ਕੰਡੇ ਖੰਡਾ। ਤੇ ਲਓ ਜੀ, ਲਾਈਵ ਹੋ ਚੁੱਕਿਆ ਆਪਣਾ, ਤੇ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਲਓ ਜੀ, ਜਿਹੜੇ ਕਿਸਾਨ ਭਰਾ ਨਵੇਂ ਜੁੜ ਰਹੇ ਆ, ਲਾਈਕ ਸ਼ੇਅਰ ਕਮੈਂਟ ਫੋਲੋ ਕਰਦੇ ਰਿਹਾ ਕਰੋ, ਸਬਸਕ੍ਰਾਈਬ। ਤਰੀਕ 17 ਤੇ ਨਾਗਾਂ ਦੀ ਗੱਲ ਕਰੀਏ, ਅੱਜ ਨਾਗ ਆਇਆ 1, 2, 3, 4, 5, 6, 7, 8, 9, 10 ਆਇਆ ਜੀ। 10 ਤੋਂ 11 ਕੁ ਨਾਗ ਆਏ ਅੱਜ। ਬਾਕੀ ਵੇਹਣੇ ਆ ਕੀ ਰੇਟ ਆਂਦਾ ਇਹਨਾਂ ਨਗਾਂ ਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲਓ ਜੀ, ਰੇਂਜ ਦੀ ਨਾ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਮੰਡੀ ਦੇ ਵਿੱਚ, ਤੇ ਜਰੂਰ ਦੱਸਿਓ ਵੀ ਕਿਵੇਂ ਲਾਈਵ ਚੱਲ ਰਿਹਾ, ਕਿਵੇਂ ਲਾਈਵ ਨਹੀਂ ਚੱਲਦਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਪੇਂਡੂ ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਬਾਈ।
ਲੋ ਵੀ, ਬਾਕੀ ਵੇਹਣੇ ਆ ਕੀ ਰੇਟ ਜਾਊਗਾ ਅੱਜ, ਤੇ ਸ਼ੇਅਰ ਜ਼ਰੂਰ ਕਰ ਦਿਓ ਬਈ। ਕਈ ਭਰਾ ਨਾ ਸ਼ੇਅਰ ਨਹੀਂ ਕਰਦੇ ਬਈ, ਗੱਲ ਨਹੀਂ ਬਣਦੀ, ਸ਼ੇਅਰ ਜ਼ਰੂਰ ਕਰਿਆ ਕਰੋ।
ਹਾਜ਼ਰ ਆ ਜੀ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ।
ਤੇ ਲੋ ਬਈ, ਬਾਕੀ ਵੇਹਣੇ ਆ ਬੋਲੀ ਸ਼ੁਰੂ ਹੋਣ ਦੇ ਵਿੱਚ ਟਾਈਮ ਕਿੰਨਾ ਕੁ ਰਹਿ ਗਿਆ, ਮੈਂ ਇੱਕ ਮਿੰਟ ਚੈੱਕ ਕਰ ਲਾਂ। ਬੋਲੀ ਸ਼ੁਰੂ ਹੋਣ ਦੇ ਵਿੱਚ ਟਾਈਮ ਬਾਈ ਪੂਰਾ ਹੀ ਟਾਈਮ ਹੋ ਚੁੱਕਿਆ, ਸ਼ੁਰੂ ਹੋ ਗਈ ਬੋਲੀ। ਆਉਂਦਾ ਬਾਈ ਕੇਬਲ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਇੱਥੋਂ ਕਿਸਾਨ ਭਰਾਵੋ ਬੋਲੀ ਸ਼ੁਰੂ ਆ ਪਹਿਲੇ ਨਗ ਤੋਂ।
ਕਰ ਲਾ ਗਲਾ ਸਾਫ਼।
ਓਏ ਹਾਂ, ਰਾਜੂ ਤੇ ਰਾਜੂ ਚੜ੍ਹ ਕੇ, ਗੋਪੀ ਤੇ ਗੋਪੀ ਚੜ੍ਹ ਕੇ।
ਕਿਹਦੀ ਟਰਾਲੀ ਵੀਰੇ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 310, 310, 20, 350, 60, 70, 80, 400, 400, 10, 15, 415।
15, 25, 55, 65, 75, 90,
ਬੋਲਾਂ ਮੈਂ ਕਿਨੇ? 420, 25, 30, 35, 40, 450, 55, 455। ਬੋਲਾਂ ਬਾਈ ਕਿਨੇ?
ਲਓ ਬਈ, 455 ਰੁਪਏ ਪਹਿਲਾ ਨਗ ਹੋਇਆ, 455। ਦੂਜਾ ਨਗ ਵੇਹਨੇ ਕਿੱਥੋਂ ਕੁ ਤੱਕ ਜਾਂਦਾ। ਤੂੜੀ ਇਹ ਵੀ ਬਈ ਅੰਦਰ ਦੀ ਆ। ਲਓ ਜੀ, ਤੂੜੀ ਇਹ ਵੀ ਚਿੱਟੀ ਆ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਵੇਹਣੇ ਆ ਜਾਓ ਬਈ, ਆਹ ਨਗ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ। ਜਿਹੜੇ ਕਿਸਾਨ ਭਰਾ ਲਾਈਵ ਦੇ ਨਾਲ ਜੁੜ ਰਹੇ ਆ, like and share, comment, follow ਜ਼ਰੂਰ ਕਰਿਆ ਕਰੋ। ਲਓ ਜੀ।
ਕੋਈ ਚੱਕਰ ਨਹੀਂ ਵੀ ਘਰੇ ਬਹਿ ਕੇ ਆਰਾਮ ਨਾਲ ਵੇਖਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਦਾ।
400, 400, 5, 10, 15, 20, 25, 30, ਹੈਂ? 35, 40, 440। ਬੋਲਾਂ ਬਾਈ ਕਿਨੇ? 440 ਰੁਪਏ ਬਾਈ ਜੀ ਕਿਹਦੀ ਹੈ?
ਲਓ ਜੀ, 440 ਰੁਪਏ ਨਗ ਦਾ ਬਈ ਦੂਜੇ ਦਾ 440 ਗਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਅਗਲਾ ਨਗ ਵੇਹਨੇ ਕਿੱਥੋਂ ਕੁ ਤੱਕ ਜਾਂਦਾ ਹੈਗਾ। ਤੇ ਲਓ ਜੀ, ਤੀਜੇ ਨਗ ਤੇ ਬੋਲੀ ਆ ਗਈ ਹੈ, ਵੇਹਨੇ ਕਿੱਥੋਂ ਕੁ ਤੱਕ ਜਾਂਦਾ।
ਲੈ ਬਈ ਆਹ ਕੁਆਲਿਟੀ ਹੈ ਤੂੜੀ ਦੀ, ਆਹ ਰੇਟ ਇਹਦਾ ਕੀ ਲੱਗਦਾ ਹੈ?
ਬਾਈ ਕਾਕੇ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 300, 350, 400, 420, 420, 25, 30, 430 ਰੁਪਏ, 35, 435, 40, 45, ਹਾਂ ਵੀ ਬੋਲਣਾ, 450, 55, 455 ਬੋਲਾਂਗੇ ਨਾ, 455 ਰੁਪਏ ਤੱਕ।
ਲਓ ਜੀ, 455 ਰੁਪਏ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਲੇ ਨਗ ਦਾ ਰੇਟ ਵੇਹਨੇ ਕਿੱਥੋਂ ਕੁ ਤਾਈਂ ਜਾਂਦਾ।
ਜਿਹੜਾ ਰੇਟ ਚੱਲੀ ਜਾਂਦਾ ਹੈਗਾ।
ਓਏ ਕਿੱਧਰ ਗਿਆ? ਗੁਰੂ ਬਟਾਬ ਜਾਏਗਾ, 500 ਰੁਪਇਆ ਕਿਰਾਇਆ। ਬੋਲ ਬੋਲ ਹੈ ਜਾਊਗਾ ਜੀ। ਅੰਦਰ ਦੀ ਤੂੜੀ 400, 400, 5, 10, 15, 20, 25, 30, 35, 40, 45, 450, 54, 60, 65, 70, 75, 80, 85, 90, 95, 500, 500 ਬੋਲਾਂਗੇ ਨੇ। ਆ ਜਾ ਬਾਈ ਓਏ।
ਲਓ ਜੀ, 500 ਰੁਪਈਆ ਇਸ ਨਗ ਦਾ ਰੇਟ ਹੋ ਚੁੱਕਿਆ, 500। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਗਲੇ ਨਗ ਦਾ ਰੇਟ ਵੇਖਣਾ ਕਿਸਾਨ ਭਰਾਵੋ ਕਿੱਥੋਂ ਕੁ ਤਾਈਂ ਜਾਂਦਾ ਹੈਗਾ। ਤੇ ਆਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਅੰਦਰ ਦੀ ਤੂੜੀ ਬੋਲੋ ਬਈ। 350, 60, 70, ਪੰਡਾ ਹੀ ਆ ਬਾਈ। 400, 400, 5, 10, 15, 415, 20 ਰੁਪਏ, 25, 30, 35, 40, 45, 450, 55, 455 ਬੋਲੋ ਬਾਈ ਜੀ ਨੇ। 455 ਰੁਪਏ ਬਾਈ।
ਲਓ ਜੀ, 400 ਤੇ 55 ਰੁਪਏ ਨਗ ਦਾ ਰੇਟ ਹੋ ਚੁੱਕਿਆ, ਪਰ ਬਾਈ ਨੇ ਨਹੀਂ ਵੇਚੀ ਤੂੜੀ। ਅਗਲੇ ਨਗ ਦਾ ਰੇਟ ਵੇਖਣਾ, ਆਜੋ।
ਕਿਹੜੀ ਟਰਾਲੀ? ਬੋਲੋ ਜੀ। ਦੱਸ ਦੇ ਹੁਣ ਨਹੀਂ।
400 ਦਾ ਰਾ।
400, 400, 30, 450, 450 ਬੋਲਾਂ ਬਾਈ ਕਿ ਨੇ?
450।
ਹਾਂ ਬਾਈ, 450। ਇਹ ਵੀ ਰਹਿਣ ਦੇ।
ਲਓ ਜੀ, 450, ਇਹ ਵੀ ਨਹੀਂ ਬਾਈ ਨੇ ਵੇਚੀ ਤੂੜੀ ਦੀ ਟਰਾਲੀ। ਤੇ ਅੱਗੇ ਵੇਹਣੇ ਆ।
ਕਿਹਦੀ ਆ ਬਾਈ? ਉੱਤੇ ਅੰਦਰ ਦੀ ਬਾਹਰ ਦੀ? ਬਾਹਰ ਦੀ ਆ ਬਾਈ, ਗਿੱਲੀ ਗੁੱਲੀ ਤਾਂ ਨਹੀਂ?
ਨਾ ਨਾ, ਜਮਾਂ ਨਹੀਂ। 300 ਰੁਪਈਆ ਬਾਈ।
300।
ਇਹੋ ਜੀ ਨਿਕਲੂਗੀ।
300, 55, 65, 75, 400, 5, 10, 415, 20, 420 ਰੁਪਏ।
400 ਕਰ ਯਾਰ। 10, 20,
25 ਕਰ ਦੇ।
ਬੋਲਾ, 25, 30, 430 ਰੁਪਏ। ਬੋਲਾ ਕਿ ਨਹੀਂ? 430 ਰੁਪਏ ਗੋਪੀ।
ਲੋ ਜੀ, 430 ਰੁਪਏ ਨਗ ਦਾ ਰੇਟ ਜਾ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੰਦਰ ਦੀ ਤੂੜੀ ਆ, ਵੇਹਣੇ ਦਾ ਕੀ ਹਿਸਾਬ ਆ।
ਪਿੰਡ ਬਾਹਮਣ ਵਾਲੇ ਦੀ। ਵਪਾਰੀਆਂ ਨੂੰ ਦੇਣੀ ਹੈ ਇਹਨਾਂ ਨੂੰ।
ਕਿਹਦੀ ਹੈ ਬਾਈ?
ਮੇਰੀ ਹੈ, ਤੇਰੀ ਹੈ।
ਟਰਾਲੀ ਪਛਾਣ ਲਈ ਨਾ?
ਹਾਂ।
ਆ ਜਾ ਫਿਰ ਉਰੇ।
ਆਇਆ। ਚੱਕ ਦੇ ਫੱਟੇ।
ਕੀ ਕਰੀ ਜਾਂਦਾ ਯਾਰ?
ਦੇਖਦੇ ਆ।
ਤੇ ਸ਼ਾਨ ਨਾਲ ਲਿਆ ਭੱਜ ਕੇ ਬੱਚਾ।
ਲੈ ਆ, ਲੈ ਕੇ ਆਉਣਾ ਪੈਣਾ।
ਬੋਲੋ ਜੀ। 300। ਪੰਡਾ ਹੀ ਆ ਬਾਈ?
ਹਾਂ, ਹਾਂ।
350, 350, 350, 60, 65, 365। ਬੋਲਾਂ ਬਾਈ ਨੇ। 365 ਰੁਪਏ।
ਲੋ ਜੀ, 365 ਰੁਪਏ ਵਿਕੀ ਸੀ ਟਰਾਲੀ ਤੇ ਪਰ ਨਹੀਂ ਵੇਚੀ। ਤੇ ਬਹੁਤ ਬਹੁਤ ਧੰਨਵਾਦ ਲਾਈਵ ਨਾਲ ਜੁੜਨ ਵਾਸਤੇ।